ਅੱਜ ਦੇ ਸਮੇਂ ਵਿੱਚ ਲਗਭਗ ਹਰ ਇੱਕ ਬੰਦੇ ਦੇ ਹੱਥ ਦੇ ਵਿੱਚ ਮੋਬਾਈਲ ਹੈ ਤੇ ਮੋਬਾਈਲ ਦੇ ਵਿੱਚ ਇੰਟਰਨੈਟ ਹੈ। ਇੰਟਰਨੈਟ ਉੱਤੇ social media ਤੇ ਸੋਸ਼ਲ ਸਾਈਟਾਂ ਨੇ, ਜੋ ਕਿ ਲਗਭਗ ਅੱਜ ਦੇ ਦੌਰ ਵਿੱਚ ਹਰ ਇੱਕ ਬੰਦਾ ਹੀ ਵਰਤਦਾ ਹੈ। ਪਰ ਜਦੋਂ ਵੀ ਇਹਨਾਂ social media ਨੂੰ ਜਾਂ ਸੋਸ਼ਲ ਸਾਈਟਾਂ ਨੂੰ ਤੁਸੀਂ ਵਰਤਦੇ ਹੋ ਤਾਂ ਅੱਖਾਂ ਖੋਲ੍ਹ ਕੇ ਤੇ ਦਿਮਾਗ ਖੋਲ੍ਹ ਕੇ ਹੀ ਵਰਤੋ, ਕਿਉਂਕਿ ਕਈ ਵਾਰ ਤੁਹਾਡੇ ਵੱਲੋਂ ਕੀਤਾ ਹੋਇਆ ਇੱਕ ਗਲਤ ਕਲਿੱਕ ਤੁਹਾਡੀ ਜ਼ਿੰਦਗੀ ਨੂੰ ਬਰਬਾਦ ਕਰਕੇ ਰੱਖ ਸਕਦਾ ਹੈ। ਇਹੀ ਕੁਝ ਹੋਇਆ ਇਸ ਘਟਨਾ ਦੇ ਵਿੱਚ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ Bawa Vicky. ਵੀਡੀਓ ਨੂੰ ਲਾਈਕ ਕਰ ਲਓ। ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ, ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦੇ ਜ਼ਿਲ੍ਹਾ ਨਗੌਰ ਦੀ ਸਤੰਬਰ 2021 ਦੀ ਗੱਲ ਹੈ। ਇੱਕ ਮਹਿਲਾ ਕਾਂਸਟੇਬਲ ਜੋ ਕਿ Rajasthan police ਦੇ ਵਿੱਚ ਸੀ, ਉਹ ਆਪਣੇ ਫੋਨ ਦੇ ਉੱਤੇ ਸਟੇਟਸ ਲਗਾ ਰਹੀ ਸੀ WhatsApp ਦੇ ਉੱਤੇ। ਉਹ ਬੜੀਆਂ ਅੱਛੀਆਂ ਅੱਛੀਆਂ ਆਪਣੀਆਂ ਫੋਟੋਆਂ, ਵੀਡੀਓਜ਼ ਸਟੇਟਸ ਉੱਤੇ ਲਗਾ ਰਹੀ ਸੀ। ਪਰ ਵੀਡੀਓਜ਼ ਲਗਾਉਂਦੇ ਲਗਾਉਂਦੇ ਇੱਕ ਅਜਿਹੀ ਵੀਡੀਓ ਤੇ ਉਸ ਤੋਂ ਕਲਿੱਕ ਹੋ ਗਿਆ ਤੇ WhatsApp ਉੱਤੇ ਲੱਗ ਗਈ, ਜੋ ਕਿ ਬੜੀ ਇਤਰਾਜ਼ਯੋਗ ਸੀ। ਜਦੋਂ ਹੀ ਉਸ ਨੇ ਇਹ ਵੀਡੀਓ WhatsApp ਉੱਤੇ ਲਾਈ ਤਾਂ ਇੱਕ ਰਿਸ਼ਤੇਦਾਰ ਦਾ ਉਸ ਨੂੰ ਫੋਨ ਆਉਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਤੂੰ ਆ WhatsApp ਉੱਤੇ ਸਟੇਟਸ ਉੱਤੇ ਕਿਹੜੀ ਵੀਡੀਓ ਲਾਈ ਹੈ? ਤਾਂ ਉਸ ਨੇ ਕਿਹਾ ਕਿ ਕਿਹੜੀ ਵੀਡੀਓ ਲਾਈ ਹੈ? ਤਾਂ ਰਿਸ਼ਤੇਦਾਰ ਨੇ ਕਿਹਾ ਕਿ ਤੂੰ ਖੁਦ ਹੀ ਦੇਖ ਲੈ। ਉਸ ਤੋਂ ਬਾਅਦ ਜਦੋਂ ਮਹਿਲਾ ਕਾਂਸਟੇਬਲ ਨੇ ਆਪਣੇ WhatsApp ਦਾ ਸਟੇਟਸ ਚੈੱਕ ਕੀਤਾ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਉਸ ਦੀ ਜ਼ਿੰਦਗੀ ਦਾ ਸਾਰਾ ਚੈਪਟਰ ਹੁਣ ਦੁਨੀਆ ਦੇ ਸਾਹਮਣੇ ਆ ਚੁੱਕਿਆ ਸੀ। ਉਸ ਨੂੰ ਪਤਾ ਨਹੀਂ ਲੱਗ ਰਿਹਾ ਸੀ ਕਿ ਉਹ ਕੀ ਕਰੇ, ਕਿਉਂਕਿ ਉਸ ਵੀਡੀਓ ਦੇ ਵਿੱਚ ਉਸ ਨੇ ਬਹੁਤ ਥੋੜ੍ਹੇ ਕੱਪੜੇ ਪਾਏ ਹੋਏ ਸੀ ਤੇ ਉਸ ਦੇ ਨਾਲ ਇੱਕ 6 ਸਾਲਾਂ ਦਾ ਬੱਚਾ, ਇੱਕ ਗੈਰ ਮਰਦ ਜੋ ਕਿ ਉਸ ਤੋਂ ਦੁੱਗਣੀ ਉਮਰ ਦਾ ਸੀ, ਉਹ ਵੀ Rajasthan police ਦਾ ਇੱਕ ਉੱਚ ਅਧਿਕਾਰੀ ਸੀ, ਉਹ ਸਵੀਮਿੰਗ ਪੂਲ ਦੇ ਵਿੱਚ ਨਹਾ ਰਹੇ ਸੀ। ਉਸ ਦੇ ਹੋਸ਼ ਉੱਡ ਜਾਂਦੇ ਨੇ ਤੇ ਹਫੜਾ ਦਫੜੀ ਦੇ ਵਿੱਚ ਉਹ ਉਸ ਵੀਡੀਓ ਨੂੰ ਡਿਲੀਟ ਕਰਦੀ ਹੈ। ਅਸਲ ਵਿੱਚ ਇਹ ਵੀਡੀਓ ਜੋ ਉਸ ਤੋਂ ਗਲਤੀ ਨਾਲ ਸਟੇਟਸ ਉੱਤੇ ਲੱਗ ਗਈ ਸੀ, ਇਸ ਵਿੱਚ 6 ਸਾਲਾਂ ਦਾ ਬੱਚਾ ਉਸ ਦਾ ਆਪਣਾ ਸੀ। ਬੱਚੇ ਦਾ ਬਰਥਡੇ ਹੁੰਦਾ ਹੈ, ਬੱਚਾ ਸਵੀਮਿੰਗ ਪੂਲ ਦੇ ਵਿੱਚ ਨਹਾਉਣ ਦੀ ਜਿੱਦ ਕਰਦਾ ਹੈ ਤਾਂ ਮਾਂ ਨੇ ਸੋਚਿਆ ਕਿ ਇਸ ਨੂੰ ਸਰਪ੍ਰਾਈਜ਼ ਦੇਵਾਂਗੇ। ਤਾਂ ਉਹ ਸੂਰਜ ਕੁੰਡ ਦੇ ਕੋਲ ਇੱਕ 5 ਸਟਾਰ ਹੋਟਲ ਦੇ ਵਿੱਚ ਕਮਰਾ ਬੁੱਕ ਕਰਾਉਂਦੇ ਆ, ਜਿਸ ਵਿੱਚ ਹੀ ਇੱਕ ਸਵੀਮਿੰਗ ਪੂਲ ਹੁੰਦਾ ਹੈ।
ਇਹ ਜੋ ਨਾਲ ਗੈਰ ਮਰਦ ਸੀ ਉਹ ਤੇ ਬੱਚਾ ਤੇ ਉਹ ਔਰਤ ਸਵਿਮਿੰਗ ਪੂਲ ਦੇ ਵਿੱਚ ਨਹਾਉਂਦੇ ਨੇ। ਨਹਾਉਣ ਤੋਂ ਬਾਅਦ ਉਹ ਇਹਨਾਂ ਪਲਾਂ ਨੂੰ ਕੈਮਰੇ ਵਿੱਚ ਕੈਦ ਕਰਦੇ ਨੇ ਤੇ ਕੁਝ ਹੋਰ ਫੋਟੋਆਂ ਵੀ ਜੋ ਉਸ ਦੇ ਬਰਥਡੇ ਦੀਆਂ ਸੀ ਉਹ ਵੀ ਖਿੱਚਦੇ ਨੇ, ਜਾਣੀ ਬੜੇ ਖੁਸ਼ ਹੁੰਦੇ ਨੇ। ਇਹ ਉਸ ਹੋਟਲ ਦੇ ਵਿੱਚ 2 ਦਿਨ ਰਹਿੰਦੇ ਨੇ ਤੇ ਹੋਰ ਵੀ ਬੜੀਆਂ ਫੋਟੋਆਂ, ਬੜੀਆਂ ਵੀਡੀਓਜ਼ ਬਣਾਉਂਦੇ ਨੇ। ਉਸ ਤੋਂ ਬਾਅਦ ਜਦੋਂ ਇਹ ਘਰ ਆ ਜਾਂਦੇ ਨੇ ਤਾਂ ਫਿਰ ਥੋੜ੍ਹੇ ਦਿਨਾਂ ਬਾਅਦ ਇਹ ਹਸੀਨ ਪਲਾਂ ਨੂੰ ਉਹ ਮਹਿਲਾ ਕਾਂਸਟੇਬਲ ਆਪਣੇ WhatsApp ਦੇ ਸਟੇਟਸ ਤੇ ਲਗਾਉਂਦੀ ਹੈ। ਲਗਾਉਂਦੇ ਲਗਾਉਂਦੇ ਉਸ ਤੋਂ ਇੱਕ ਗਲਤ ਕਲਿੱਕ ਹੋ ਜਾਂਦਾ ਹੈ ਤੇ ਉਹ ਵੀਡੀਓ ਜੋ ਬੜੀ ਆਪੱਤੀਜਨਕ ਸੀ, ਜਿਸ ਵਿੱਚ ਇਸ ਨੇ ਤੇ ਉਸ ਗੈਰ ਮਰਦ ਨੇ ਬਿਲਕੁਲ ਵੀ ਕੱਪੜੇ ਪਾਏ ਨਹੀਂ ਹੋਏ ਸੀ ਤੇ ਸਵੀਮਿੰਗ ਪੂਲ ਦੇ ਵਿੱਚ ਨਹਾ ਰਹੇ ਸੀ। ਵਾਕਈ ਹੀ ਉਹ ਵੀਡੀਓ ਬੜੀ ਆਪੱਤੀਜਨਕ ਸੀ। ਜਦੋਂ ਹੀ ਉਹ ਵੀਡੀਓ ਸਟੇਟਸ ਤੇ ਲੱਗਦੀ ਹੈ ਤਾਂ ਵਿੱਚ ਕੁਝ ਸ਼ਾਤਰ ਲੋਕ ਵੀ ਸੀ, ਉਹ ਵੀਡੀਓ ਨੂੰ ਡਾਊਨਲੋਡ ਕਰ ਲੈਂਦੇ ਆ। ਸਟੇਟਸ ਤੇ ਜੋ ਲੱਗੀ ਵੀਡੀਓ ਉਸ ਨੂੰ ਡਾਊਨਲੋਡ ਕਰ ਲੈਂਦੇ ਆ ਤੇ ਫਿਰ ਉਹ ਵੀਡੀਓ ਦੁਨੀਆ ਦੇ ਵਿੱਚ, ਦੇਸ਼ ਦੇ ਵਿੱਚ ਅੱਗ ਵਾਂਗ ਫੈਲ ਜਾਂਦੀ ਹੈ, ਬੜੀ ਤੇਜ਼ੀ ਨਾਲ ਵਾਇਰਲ ਹੁੰਦੀ ਹੈ। ਹੁਣ ਇਹ ਤਾਂ ਪਤਾ ਸੀ ਕਿ ਇਹ ਔਰਤ ਕੌਣ ਸੀ, ਇਹ ਮਹਿਲਾ ਕਾਂਸਟੇਬਲ ਕੌਣ ਸੀ, ਪਰ ਲੋਕ ਇਹ ਜਾਣਨਾ ਚਾਹੁੰਦੇ ਸੀ ਕਿ ਜੋ ਇਸ ਦੇ ਨਾਲ ਗੈਰ ਮਰਦ ਹੈ, ਜੋ ਇਸ ਤੋਂ ਤਕਰੀਬਨ ਦੁੱਗਣੀ ਉਮਰ ਦਾ ਹੈ, ਉਹ ਕੌਣ ਹੈ। ਫਿਰ ਉਸ ਦੇ ਬਾਰੇ ਪਤਾ ਲੱਗਿਆ ਕਿ ਉਹ ਮੌਜੂਦਾ Rajasthan police ਦਾ DSP ਸੀ, ਜਿਸ ਦਾ ਨਾਮ Hira lal ਸੈਣੀ ਸੀ। ਇਹ Hira lal ਰਾਜਸਥਾਨ ਦੀ ਇੱਕ ਜਗ੍ਹਾ ਝੁੰਝੁਨੂ, ਉੱਥੋਂ ਦਾ ਰਹਿਣ ਵਾਲਾ ਸੀ ਤੇ ਇਹ Rajasthan police ਦੇ ਵਿੱਚ ਬਤੌਰ ਇੰਸਪੈਕਟਰ ਭਰਤੀ ਹੋਇਆ ਸੀ ਤੇ ਹੁਣ ਇਸ ਦੀ ਤਰੱਕੀ ਹੋ ਗਈ ਸੀ ਤੇ ਇਹ DSP ਬਣ ਗਿਆ ਸੀ ਤੇ ਇਹ ਜੈਪੁਰ ਦੇ ਵਿੱਚ ਤੈਨਾਤ ਸੀ। ਜੋ ਮਹਿਲਾ ਕਾਂਸਟੇਬਲ ਸੀ ਉਹ ਨਗੌਰ ਦੀ ਰਹਿਣ ਵਾਲੀ ਸੀ ਤੇ ਉਸ ਦੀ ਵੀ ਹੁਣ ਪੋਸਟਿੰਗ ਜੈਪੁਰ ਦੇ ਵਿੱਚ ਸੀ। ਉਸ ਦਾ 7 ਮਈ 2001 ਨੂੰ ਵਿਆਹ ਹੋਇਆ ਤੇ ਫਿਰ ਉਸ ਨੂੰ 2008 ਦੇ ਵਿੱਚ, ਯਾਨੀ 8 ਸਾਲਾਂ ਬਾਅਦ Rajasthan police ਦੇ ਵਿੱਚ ਨੌਕਰੀ ਮਿਲ ਜਾਂਦੀ ਹੈ। ਤੇ ਹੁਣ 2015 ਆ ਜਾਂਦਾ ਹੈ। 2015 ਦੇ ਵਿੱਚ ਇਸ ਔਰਤ ਦੇ ਕੋਲ ਇੱਕ ਬੱਚਾ ਪੈਦਾ ਹੁੰਦਾ ਹੈ। 2016 ਦੇ ਵਿੱਚ ਇਸ ਦੀ ਪੋਸਟਿੰਗ ਜੈਪੁਰ ਦੇ ਵਿੱਚ ਹੋ ਜਾਂਦੀ ਹੈ ਤੇ ਜੈਪੁਰ ਵਿੱਚ ਹੀ Hira lal ਸੈਣੀ ਹੁੰਦਾ ਹੈ ਤੇ ਇਹਨਾਂ ਦੀ ਆਪਸ ਵਿੱਚ ਮੁਲਾਕਾਤ ਹੁੰਦੀ ਹੈ। ਉਸ ਤੋਂ ਬਾਅਦ ਇਹਨਾਂ ਦੀਆਂ ਨਜ਼ਦੀਕੀਆਂ ਵੱਧ ਜਾਂਦੀਆਂ ਨੇ। ਫਿਰ ਇਹ ਜਦੋਂ ਦਿਲ ਕਰਦਾ ਹੈ ਉਦੋਂ ਮਿਲਦੇ ਨੇ, ਪਰ ਇਹ ਸੰਬੰਧ ਗੁਪਚੁਪ ਤਰੀਕੇ ਨਾਲ ਹੀ ਚੱਲ ਰਹੇ ਸੀ। ਇਸ ਦਾ ਜ਼ਿਆਦਾ ਲੋਕਾਂ ਨੂੰ ਨਹੀਂ ਪਤਾ ਸੀ, ਪਰ ਇਸ ਦੇ ਪਤੀ ਨੂੰ ਇਸ ਉੱਤੇ ਸ਼ੱਕ ਸੀ ਤੇ ਉਸ ਨੇ ਥਾਣੇ ਦੇ ਵਿੱਚ ਕੰਪਲੇਂਟ ਵੀ ਦਿੱਤੀ ਸੀ। ਪਰ ਬਿੱਲੀ ਦੇ ਗਲ ਵਿੱਚ ਟੱਲੀ ਕੌਣ ਬੰਨੇ, ਅੱਗੇ DSP ਸੀ ਤੇ DSP ਤੇ ਕਾਰਵਾਈ ਕੌਣ ਕਰੇ। ਪਰ ਜਦੋਂ ਇਹ ਵੀਡੀਓ ਵਾਇਰਲ ਹੁੰਦੀ ਹੈ, 2 ਮਿੰਟ ਲਗਭਗ 38 ਸਕਿੰਟਾਂ ਦੀ ਵੀਡੀਓ ਸੀ, ਇਸ ਵੀਡੀਓ ਨੇ ਭੁਚਾਲ ਲਿਆ ਦਿੱਤਾ। ਇਹ ਵੀਡੀਓ ਰਾਜਸਥਾਨ ਦੀ police ਦੀ ਵੀ ਗਲ ਦੀ ਹੱਡੀ ਬਣ ਗਈ ਸੀ, ਕਿਉਂਕਿ ਇਹ ਹੁਣ ਸਵਾਲੀਆ ਨਿਸ਼ਾਨ Rajasthan police ਤੇ ਸੀ। ਉਸ ਤੋਂ ਬਾਅਦ ਫਿਰ ਜਦੋਂ ਇਸ ਔਰਤ ਦਾ ਫੋਨ ਚੈੱਕ ਕੀਤਾ ਗਿਆ ਤਾਂ ਉਸ ਵਿੱਚ 50 ਫੋਟੋਆਂ ਤੇ ਵੀਡੀਓ ਸੀ, ਜਿਹੜੀਆਂ ਬੜੀਆਂ ਹੀ ਆਪੱਤੀਜਨਕ ਸੀ। ਫਿਰ ਇਹਨਾਂ ਦੀ ਜਾਂਚ ਕੀਤੀ ਗਈ। ਜਾਂਚ ਕਰਨ ਤੋਂ ਬਾਅਦ ਇਹਨਾਂ ਨੂੰ ਸਸਪੈਂਡ ਵੀ ਕਰ ਦਿੱਤਾ ਗਿਆ। ਹੁਣ ਇਹਨਾਂ ਦੋਨਾਂ ਦੀ ਪ੍ਰੇਮ ਕਹਾਣੀ ਲੋਕਾਂ ਦੇ ਸਾਹਮਣੇ ਸੀ। ਇਹ ਗੱਲ ਰਾਜਸਥਾਨ ਸਰਕਾਰ ਤੱਕ ਵੀ ਪਹੁੰਚੀ। DSP ਨੂੰ ਪਹਿਲਾਂ ਸਸਪੈਂਡ ਕੀਤਾ ਗਿਆ ਸੀ, ਪਰ ਫਿਰ ਬਰਖਾਸਤ ਕਰ ਦਿੱਤਾ ਗਿਆ ਤੇ ਇਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ, ਜੇਲ੍ਹ ਭੇਜ ਦਿੱਤਾ ਗਿਆ। ਫਿਰ ਹਾਈ ਕੋਰਟ ਦੇ ਵਿੱਚੋਂ ਇਸ ਦੀ ਜ਼ਮਾਨਤ ਹੋਈ। ਪਹਿਲਾਂ ਇਸ ਔਰਤ ਦੇ ਪਤੀ ਨੇ 2 ਅਗਸਤ 2021 ਨੂੰ ਨਗੌਰ ਦੇ ਚਿਤਾਵਾ ਥਾਣੇ ਦੇ ਵਿੱਚ ਕੰਪਲੇਂਟ ਲਿਖਾਈ ਸੀ, ਪਰ ਜਦੋਂ 10 ਅਗਸਤ 2021 ਨੂੰ ਇਹ ਵੀਡੀਓ ਵਾਇਰਲ ਹੁੰਦੀ ਹੈ, ਉਸ ਤੋਂ ਬਾਅਦ ਫਿਰ ਮਾਮਲਾ ਦਰਜ ਕੀਤਾ ਜਾਂਦਾ ਹੈ। ਪਰ ਇਸ ਮਾਮਲੇ ਦੇ ਵਿੱਚ ਕੁਤਾਹੀ ਵਰਤਣ ਤੇ, ਕਿਉਂਕਿ 2 ਅਗਸਤ ਨੂੰ ਰਿਪੋਰਟ ਲਿਖਾਈ ਗਈ ਸੀ, ਕੰਪਲੇਂਟ ਲਿਖਾਈ ਗਈ ਸੀ, ਉਸ ਉੱਤੇ ਇਸ ਥਾਣੇ ਦੇ ਇੰਚਾਰਜ ਨੇ ਕੋਈ ਕਾਰਵਾਈ ਨਹੀਂ ਕੀਤੀ ਤੇ ਇਸ ਕਰਕੇ ਇਸ ਮਾਮਲੇ ਦੇ ਵਿੱਚ ਇਹ ਥਾਣੇ ਦੇ ਇੰਚਾਰਜ ਨੂੰ ਵੀ ਲਾਈਨ ਹਾਜ਼ਰ ਕੀਤਾ ਜਾਂਦਾ। ਸੋ ਇਹ ਬੜੀ ਹੀ ਮੰਦਭਾਗੀ ਘਟਨਾ ਸੀ ਕਿ ਉਹਨਾਂ ਦੋਹਾਂ ਦੀ ਪਰਸਨਲ ਜ਼ਿੰਦਗੀ ਲੋਕਾਂ ਦੇ ਸਾਹਮਣੇ ਆ ਗਈ, ਜੋ ਕਿ ਨਹੀਂ ਆਉਣੀ ਚਾਹੀਦੀ ਸੀ, ਪਰ ਇੱਕ ਕਲਿੱਕ ਨੇ ਉਹਨਾਂ ਦੀ ਜ਼ਿੰਦਗੀ ਬਰਬਾਦ ਕਰਕੇ ਰੱਖ ਦਿੱਤੀ। ਸੋ ਮੈਂ ਜਿਵੇਂ ਪਹਿਲਾਂ ਕਿਹਾ ਸੀ ਕਿ social media ਅਕਾਊਂਟ ਨੇ ਜੋ ਆਪਣੇ, ਉਹਨਾਂ ਨੂੰ ਬੜੇ ਧਿਆਨ ਨਾਲ ਵਰਤੋ। ਜਾਣ ਕੇ ਕੋਈ ਵੀ ਆਪਣੀ ਇੱਦਾਂ ਦੀ ਵੀਡੀਓ, ਆਪਣੀ ਫੋਟੋ ਇੱਦਾਂ ਦੀ ਅਪਲੋਡ ਨਹੀਂ ਕਰਦਾ। ਕਈ ਵਾਰ ਆਪਣੇ ਮੋਬਾਈਲ ਦੇ ਵਿੱਚ ਕੋਈ ਰਿਕਾਰਡਿੰਗਾਂ ਹੁੰਦੀਆਂ ਨੇ, ਕੋਈ ਫੋਟੋਜ਼ ਹੁੰਦੀਆਂ ਨੇ, ਜਿਹੜੀਆਂ ਆਪਾਂ ਲੋਕਾਂ ਦੇ ਸਾਹਮਣੇ ਨਹੀਂ ਕਰਨੀਆਂ ਹੁੰਦੀਆਂ। ਉਹ ਜਦੋਂ ਫਿਰ ਗਲਤੀ ਦੇ ਨਾਲ ਲੋਕਾਂ ਦੇ ਸਾਹਮਣੇ ਆ ਜਾਂਦੀਆਂ, ਜਿਵੇਂ ਇਸ ਘਟਨਾ ਦੇ ਵਿੱਚ ਹੋਇਆ, ਤਾਂ ਫਿਰ ਪਛਤਾਵੇ ਤੋਂ ਬਗੈਰ ਬੰਦੇ ਦੇ ਕੋਲ ਹੋਰ ਕੁਝ ਵੀ ਨਹੀਂ ਬਚਦਾ। ਇਸ ਲਈ ਹਮੇਸ਼ਾ ਸਤਰਕ ਰਹੋ। ਜਦੋਂ social media ਕੋਈ ਆਪਾਂ ਸਾਈਟ ਵਰਤਦੇ ਹਾਂ, social media ਤੇ ਕੁਛ ਪਾਉਣੇ ਆ, ਤਾਂ ਬੜੇ ਧਿਆਨ ਨਾਲ ਪਾਓ, ਅੱਖਾਂ ਖੋਲ੍ਹ ਕੇ ਤੇ ਦਿਮਾਗ ਖੋਲ੍ਹ ਕੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।